ਕਿਉਂਕਿ ਮੈਂ ਅੱਜ ਬੈਠਾ, ਕਿਸਾਨੀ ਮੋਰਚੇ ਤੇ ਅਸੀਂ ਬੈਠੇ ਆਂ ਤੇ ਮੇਰੇ ਨਾਲ ਬਾਈ ਬੈਠੇ ਨੇ ਐਮਪੀ ਤੋਂ, ਮੱਧ ਪ੍ਰਦੇਸ਼ ਤੋਂ ਆਏ ਹੋਏ ਸਾਰੇ ਆ ਬਾਈ, ਮੱਧ ਪ੍ਰਦੇਸ਼ ਤੋਂ ਆਏ ਨੇ ਮੋਰਚੇ ਦੇ ਵਿੱਚ ਹਿੱਸਾ ਲੈਣ ਦੇ ਲਈ। ਤਾਂ ਮੈਂ ਇਹਨਾਂ ਨੂੰ ਇੱਕ ਅਪੀਲ ਬੇਨਤੀ ਕੀਤੀ, ਪੁੱਛਿਆ, ਮੈਂ ਕਿਹਾ ਬਾਈ ਤੁਹਾਡੇ ਬੱਚੇ ਪੰਜਾਬੀ ਬੋਲੀ ਨਾਲ ਜੁੜੇ ਹੋਏ ਆ? ਇਹ ਕਹਿੰਦੇ ਬਾਈ ਬਹੁਤੇ ਨਹੀਂ, ਮਾੜੇ ਮੋਟੇ ਹੀ ਆ। ਤਾਂ ਮੈਂ ਇਹਨਾਂ ਨੂੰ ਇੱਕ ਗੱਲ ਕਹੀ, ਇਹਨਾਂ ਨੂੰ ਵੀ ਕਹੀ ਤੇ ਸੋਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਪੰਜਾਬ ਤੋਂ ਬਾਹਰਲੇ ਸੂਬਿਆਂ 'ਚ ਬੈਠੇ ਆ, ਕਿਉਂਕਿ ਬਾਹਰਲੇ ਸੂਬਿਆਂ ਦੇ ਵਿੱਚ ਪੰਜਾਬੀ ਜਿਹੜੀ ਹੈਗੀ ਆ ਉਹ ਸਕੂਲਾਂ 'ਚ ਨਹੀਂ ਪੜ੍ਹਾਈ ਜਾਂਦੀ। ਥੋੜੇ ਮੋਟੇ ਹਰਿਆਣੇ ਦੇ ਕੁਝ ਜ਼ਿਲ੍ਹੇ ਹੋਣਗੇ ਜਿੱਥੇ ਪੜ੍ਹਾਈ ਜਾਂਦੀ ਹੋਣੀ ਆ, ਜਾਂ ਮਾੜਾ ਮੋਟਾ ਰਾਜਸਥਾਨ 'ਚ ਹੋਣੀ ਆ, ਤੇ ਨਹੀਂ ਬਾਕੀ ਸੂਬਿਆਂ 'ਚ ਪੰਜਾਬੀ ਨਹੀਂ ਪੜ੍ਹਾਈ ਜਾਂਦੀ। ਤਾਂ ਮੈਂ ਤੁਹਾਨੂੰ ਖਾਸ ਅਪੀਲ ਕਰਦਾ ਕਿ ਕਿਸੇ ਵੀ ਕੌਮ ਦਾ ਜਿਹੜਾ ਮੁੱਢ ਹੁੰਦਾ ਹੈ, ਕਿਸੇ ਕੌਮ ਦੀ ਪਛਾਣ ਹੁੰਦੀ ਹੈ, ਉਹਦੀ ਬੋਲੀ ਹੁੰਦੀ ਹੈ। ਜਦੋਂ ਕਿਸੇ ਕੌਮ ਦੀ ਬੋਲੀ ਮਰਦੀ ਹੈ, ਉਸ ਤੋਂ ਬਾਅਦ ਉਸ ਕੌਮ ਦਾ ਨਾਮੋ ਨਿਸ਼ਾਨ ਦੁਨੀਆ ਤੋਂ ਮਿਟ ਜਾਂਦਾ ਹੈ, ਉਹ ਦੁਨੀਆ ਤੋਂ ਖਤਮ ਹੋ ਜਾਂਦੀ ਹੈ ਕੌਮ, ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ। ਤੁਹਾਡਾ ਇਤਿਹਾਸ, ਤੁਹਾਡਾ ਧਰਮ, ਤੁਹਾਡਾ ਸਾਹਿਤ, ਤੁਹਾਡੇ ਕਿੱਸੇ, ਕਹਾਣੀਆਂ, ਗੀਤ, ਸੰਗੀਤ, ਤੁਹਾਡੀ ਪਛਾਣ ਤੁਹਾਡੀ ਬੋਲੀ ਨਾਲ ਆ। ਸੋ ਪੰਜਾਬੀਓ, ਇਹਨਾਂ ਬਾਈਆਂ ਨੂੰ ਵੀ ਅਪੀਲ ਕੀਤੀ ਹੈ ਵੀ ਤੁਹਾਡੇ ਸਕੂਲਾਂ 'ਚ ਤਾਂ ਬੋਲੀ ਨਹੀਂ ਪੜ੍ਹਾਈ ਜਾਂਦੀ, ਪਰ ਤੁਸੀਂ ਘੱਟੋ ਘੱਟ ਇਹ ਉਪਰਾਲਾ ਕਰੋ ਵੀ ਆਪਣੇ ਗੁਰੂ ਘਰਾਂ ਦੇ ਵਿੱਚ ਜਿਹੜੇ ਗ੍ਰੰਥੀ ਹੁੰਦੇ ਆ, ਪਾਠ ਪੜ੍ਹਦੇ ਆ ਜਾਂ ਕੋਈ ਕੀਰਤਨ ਕਰਨ ਵਾਲੇ ਸਿੰਘ ਨੇ, ਕੀਰਤਨੀਏ ਸਿੰਘ, ਉਹਨਾਂ ਕੋਲੇ ਆਪਣੇ ਜਵਾਕਾਂ ਦੀਆਂ ਕਲਾਸਾਂ ਜ਼ਰੂਰ ਲਵਾਓ, ਕੱਲੀ ਪੰਜਾਬੀ ਦੀ ਖਾਤਰ। ਇਹ ਬਾਈ ਸਹਿਮਤ ਵੀ ਹੋਏ ਆ ਵੀ ਬਿਲਕੁਲ ਅਸੀਂ ਇਹ ਗੱਲ ਤੇ ਜਾ ਕੇ ਅਮਲ ਕਰਾਂਗੇ। ਸੋਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਜਿੰਨੇ ਬਾਹਰਲੇ ਸੂਬਿਆਂ 'ਚ ਬੈਠੇ ਆ ਬਾਈ, ਇਹ ਗੱਲ ਤੇ ਮੇਰੀ ਤੇ ਗੌਰ ਕਰਿਓ, ਇਹ ਬਹੁਤ ਜ਼ਰੂਰੀ ਆ। ਬੋਲੀ ਦੀ ਮਹੱਤਤਾ ਬਹੁਤ ਜ਼ਰੂਰੀ ਆ ਕਿਸੇ ਕੌਮ ਲਈ। ਇਸ ਕਰਕੇ ਮੇਰਾ ਸਭ ਤੋਂ ਵੱਧ ਜ਼ੋਰ ਬੋਲੀ ਤੇ ਲੱਗਿਆ ਹੋਇਆ। ਰੰਗ ਵੀ ਮਾਰੇ ਬੋਰਡਾਂ ਤੇ, ਸਕੂਲਾਂ 'ਚ ਵੀ ਗਿਆ, ਪਰਚੇ ਵੀ ਪਵਾਏ, ਜੇਲ੍ਹ ਵੀ ਕੱਟੀ। ਮੈਂ ਕਮਲਾ ਨਹੀਂ, ਮੈਂ ਲੜਦਾ ਫਿਰਦਾ, ਬੋਲੀ ਬੋਲੀ ਕੂਕਦਾ ਫਿਰਦਾ। ਬੋਲੀ ਬਹੁਤ ਵੱਡੀ ਚੀਜ਼ ਹੈ ਕਿਸੇ ਕੌਮ ਲਈ। ਜੇ ਤੁਸੀਂ ਬਾਹਰ ਜਾਂਦੇ ਹੋ, ਕਿਸੇ ਯੂਰਪ 'ਚ ਜਾਂਦੇ ਆ, ਉਹਨਾਂ ਮੁਲਕਾਂ ਦੀ ਆਪਣੀ ਬੋਲੀ ਆ, ਚੀਨ ਦੀ ਆਪਣੀ ਬੋਲੀ ਆ, ਜਾਪਾਨੀਆਂ ਦੀ ਆਪਣੀ ਬੋਲੀ ਆ, ਜਰਮਨੀਆਂ ਦੀ ਆਪਣੀ ਬੋਲੀ ਆ। ਉਹ ਕਦੇ ਵੀ ਬੋਲੀ ਦੇ ਨਾਲ, ਆਪਣੀ ਮਾਂ ਬੋਲੀ ਨਾਲ ਸਮਝੌਤਾ ਨਹੀਂ ਕਰਦੇ। ਆਹ ਦੱਖਣ ਵਾਲੇ ਦੇਖ ਲਓ, ਤਾਮਿਲ ਵਾਲੇ ਦੇਖ ਲਓ, ਤਾਮਿਲ ਜਿਹੜੇ ਲੋਕ ਨੇ, ਕੰਨੜ ਲੋਕ ਦੇਖ ਲਓ, ਬੰਗਾਲੀ ਦੇਖ ਲਓ, ਗੁਜਰਾਤੀ, ਮਰਾਠੇ, ਉਹ ਆਪਣੀ ਬੋਲੀ ਨਾਲ ਸਮਝੌਤਾ ਨਹੀਂ ਕਰਦੇ। ਪਰ ਪੰਜਾਬੀਓ, ਅਸੀਂ ਪੈਸਾ ਬਹੁਤ ਕਮਾ ਲਿਆ, ਬਾਹਰਲੇ ਸੂਬਿਆਂ 'ਚ ਵਗ ਗਏ, ਵੱਡੀਆਂ ਵੱਡੀਆਂ ਟਰਾਂਸਪੋਰਟਾਂ ਖੜ੍ਹੀਆਂ ਕਰ ਲਈਆਂ, ਵੱਡੀਆਂ ਵੱਡੀਆਂ ਕੋਠੀਆਂ ਖੜ੍ਹੀਆਂ ਕਰ ਲਈਆਂ, ਬਹੁਤ ਜਾਇਦਾਦਾਂ ਜੋੜ ਲਈਆਂ, ਪਰ ਆਪਣੇ ਅਸਲ ਅਸੂਲ ਨਾਲੋਂ, ਆਪਣੇ ਜਿਹੜੀ ਤੁਹਾਡੇ ਮੂਲ ਆ, ਉਹ ਟੁੱਟ ਗਏ ਆ, ਆਪਣੀ ਬੋਲੀ ਤੋਂ ਟੁੱਟ ਗਏ ਆ।
ਬੋਲੀ ਨਾ ਟੁੱਟ ਗਈ, ਪੱਲੇ ਕੱਖ ਨਹੀਂ ਰਹਿਣਾ, ਨਾ ਤੁਹਾਡੀਆਂ ਜ਼ਮੀਨਾਂ, ਜਾਇਦਾਦਾਂ, ਇਹ ਮਹਿਲ ਮਾੜੀਆਂ, ਇਹ ਮਿੱਟੀ ਦੀ ਢੇਰੀ ਆ ਬਈ, ਇਹ ਖਾਕ ਹੈ, ਇਹ ਸਵਾਹ ਸਾਰੀਆਂ ਤੁਹਾਡੇ ਲਈ। ਤੁਹਾਡੀ ਬੋਲੀ ਨਾ ਜਿਉਂਦੀ ਰਹੀ। ਬੋਲੀ ਊੜੇ ਆੜੇ ਨਾ ਆਏ ਤਾਂ ਗੁਰਬਾਣੀ ਕਿੱਥੋਂ ਪੜ੍ਹਨਗੇ? ਗੁਰਬਾਣੀ ਨਹੀਂ ਪੜ੍ਹਨਗੇ, ਨਾ ਧਰਮ ਨਾਲ ਜੁੜਨ, ਨਾ ਇਤਿਹਾਸ ਨਾਲ ਜੁੜਨ, ਨਾ ਪਛਾਣ ਬਣੇ ਕੋਈ। ਆਪਾਂ ਕਹਿੰਦੇ ਅਸੀਂ ਪੰਜਾਬੀ ਆ, ਬੋਲੀ ਸਾਡੀ ਪਛਾਣ ਆ। ਸੋ ਮੇਰਾ ਵੀਰ, ਤੁਹਾਨੂੰ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ, ਮੈਂ ਪਿੱਛੇ ਜਿਹੇ ਕਲਕੱਤੇ ਵੀ ਜਾ ਕੇ ਆਇਆ, ਉੱਥੇ ਵੀ ਪੰਜਾਬੀਆਂ ਨੂੰ ਬੇਨਤੀ ਕਰਕੇ ਆਇਆ। ਮੈਂ ਦੱਖਣ 'ਚ ਜਾ ਕੇ ਆਇਆ, ਕਰਨਾਟਕਾ, ਤਾਮਿਲਨਾਡੂ, ਉੱਥੇ ਬੇਨਤੀ ਕਰਕੇ ਆਇਆ। ਮੈਂ ਰਾਜਸਥਾਨ ਵੀ ਜਾਂਦਾ, ਬੇਨਤੀ ਕਰਦਾ, ਹਰਿਆਣੇ 'ਚ ਵੀ ਮੈਂ ਜਾਂਦਾ ਰਹਿੰਦਾ, ਬੇਨਤੀ ਕਰਦਾ। ਪਰ ਜਿੱਥੇ ਜਿੱਥੇ ਮੈਂ ਨਹੀਂ ਕਦੇ ਗਿਆ ਜਾਂ ਮੇਰੀ ਗੱਲਬਾਤ ਨਹੀਂ ਹੋਈ, ਉਹਨਾਂ ਭਰਾਵਾਂ ਨੂੰ, ਉਹਨਾਂ ਭੈਣਾਂ ਨੂੰ, ਮਾਵਾਂ ਨੂੰ ਮੇਰੀ ਅਪੀਲ ਹੈ, ਜਿਹੜੀਆਂ ਵੱਖ-ਵੱਖ ਸੂਬਿਆਂ 'ਚ ਆਪਾਂ ਬੈਠੇ ਆ, ਕਿ ਆਪਣੇ ਬੱਚਿਆਂ ਨੂੰ ਜਿਵੇਂ ਮਰਜ਼ੀ ਕਰਕੇ ਆਪਣਾ ਸਮੇਂ 'ਚੋਂ ਸਮਾਂ ਕੱਢ ਕੇ, ਜੋ ਮਰਜ਼ੀ ਤੁਹਾਡਾ ਨੁਕਸਾਨ ਹੁੰਦਾ ਕੰਮਕਾਰ ਦਾ, ਪਰ ਬੋਲੀ ਨੂੰ ਦੂਰ ਨਾ ਹੋਣ ਦਿਓ। ਕੰਮਕਾਰ ਦਾ ਘਾਟਾ ਪੂਰਾ ਹੋ ਜਾਊਗਾ, ਨੁਕਸਾਨ ਦਾ ਖੱਪਾ ਪੂਰਿਆ ਜਾਣਾ ਹੈ। ਜੇ ਬੋਲੀ ਮਰ ਗਈ ਇੱਕ ਵਾਰੀ, ਇਹ ਮੁੜ ਕੇ ਕਿਸੇ ਵੀ ਰੂਪ ਦੇ ਵਿੱਚ ਆਪਣੇ ਕੋਲੇ ਆਉਣੀ ਨਹੀਂ, ਨਾ ਇਹ ਅਰਬੀ ਨਾ ਖਰਬੀ, ਇਹਦੀ ਕੋਈ ਕੀਮਤ ਹੀ ਹੈ ਨਹੀਂ। ਨਫੇ ਨੁਕਸਾਨ ਜ਼ਿੰਦਗੀ 'ਚ ਬਹੁਤ ਚੱਲਦੇ ਰਹਿੰਦੇ ਆ, ਪੈਸਾ ਹੱਥਾਂ ਦੀ ਮੈਲ ਹੈ, ਆਉਂਦਾ ਜਾਂਦਾ ਰਹਿੰਦਾ ਹੈ। ਪਰ ਤੁਹਾਡੀ ਬੋਲੀ ਨੇ ਇੱਕ ਵਾਰੀ ਚਲੀ ਗਈ, ਮੁੜ ਕੇ ਵਾਪਸ ਨਹੀਂ ਆਉਣੀ। ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਗੁਰਦੁਆਰਿਆਂ ਦੇ ਵਿੱਚ ਕਲਾਸਾਂ ਰਾਹੀਂ ਜਾਂ ਜਿਵੇਂ ਵੀ ਮਰਜ਼ੀ ਤੁਸੀਂ ਜੋੜ ਸਕਦੇ ਹੋ, ਆਪਣੇ ਬੱਚਿਆਂ ਨੂੰ ਆਪਣੀ ਬੋਲੀ ਨਾਲ ਜੋੜਿਓ। ਮਾਂ ਬੋਲੀ ਪੰਜਾਬੀ ਜਿੰਦਾਬਾਦ।